ਮਜਬੂਰੀ ਵਸ ਦਿੱਲੀ ਵੱਲ ਚਾਲੇ ਪਾਉਣੇ ਪਏ ਤੇ ਫਿਰ ਉਸ ਤੋਂ ਬਾਅਦ ਪੰਜਾਬ ਔਰ ਹਰਿਆਣਾ ਦਾ ਬਾਰਡਰ ਤਾਂ ਐ ਮਣਾ ਦਿੱਤਾ ਜਿਵੇਂ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਹੋਵੇ ਸੋ ਇਹ ਬਹੁਤ ਮੰਦ ਭਾਗ ਹੈ ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਾਂ ਬਾਤਾਂ ਨਾਲ ਬੈਠ ਕੇ ਹੋ ਜਾਂਦੇ ਨੇ ਔਰ ਉਸ ਤੋਂ ਵੀ ਵੱਧ ਕੇ ਜਿਹੋ ਜਿਹੇ ਗਲਤ ਤਰੀਕੇ ਨਾਲ ਫੋਰਸ ਹੈ ਜਿਹੜੀ ਉਹ ਕਿਸਾਨ ਭਰਾਵਾਂ ਦੇ ਉੱਪਰ નિર્ਦੋਸ਼ ਲੋਕਾਂ ਦੇ ਉੱਪਰ ਵਰਤੀ ਜਾ ਰਹੀ ਹੈ ਡਰੋਨ ਦੇ ਨਾਲ ਅਥਰੂ ਬੰਬ ਸੁੱਟੇ ਜਾ ਰਹੇ ਨੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਐ ਤਾਂ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ ਜਿਹੜੇ ਜਿਹੇ ਕੇਂਦਰ ਸਰਕਾਰ ਬੀਜੇਪੀ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਕਰ ਰਹੀ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ ਸਰਕਾਰ ਇਸ ਲੈਵਲ ਤੇ ਕੀ ਕਰ ਗਈ ਸਰਕਾਰ ਮੈਂ ਉਹੀ ਦੱਸ ਰਿਹਾ ਨੇ ਜੀ ਤੁਹਾਨੂੰ ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਡਾਇਲੌਗ ਕੀ ਗੱਲਬਾਤ ਹੋਵੇ ਅੱਜ ਤੋਂ ਤਕਰੀਬਨ ਹਫ਼ਤਾ ਪਹਿਲਾਂ ਅ ਕੇਂਦਰ ਦੇ ਤਿੰਨ ਮੰਤਰੀ ਉਹ ਮਾਨ ਸਾਹਿਬ ਨੇ ਸੀਐਮ ਸਾਹਿਬ ਨੇ ਬੁਲਾਏ ਮੈਨੂੰ ਭੇਜਿਆ ਬਲਕੇ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਮੈਂ ਉਹਨਾਂ ਨੂੰ ਰਿਸੀਵ ਕੀਤਾ ਤੇ ਮੀਟਿੰਗ ਉਹਨਾਂ ਦੇ ਨਾਲ ਸੀਐਮ ਸਾਹਿਬ ਨੇ ਕੀਤੀ ਫਿਰ ਪਰਸੋਂ ਦੁਆਰਾ ਮੀਟਿੰਗ ਵਾਸਤੇ ਉਹ ਬੁਲਾਏਗੇ ਪਰ ਹੁਣੇ ਮੰਗਾ ਉਹ ਨੇ ਜਿਹੜੀਆਂ ਕੇਂਦਰ ਨਾਲ ਸਿੱਧੇ ਤੌਰ ਤੇ ਸਬੰਧਿਤ ਨੇ ਪੰਜਾਬ ਸਰਕਾਰ ਤਾਂ ਅਸੀਂ ਤਾਂ ਕੋਸ਼ਿਸ਼ ਹੀ ਕਰ ਸਕਦੇ ਆ ਕਿ ਉਹ ਮੰਗਾ ਮਨਵਾਈਏ ਪਰ ਉਹ ਨਹੀਂ ਮੰਨ ਰਹੇ ਹੈਗੇ ਤੇ ਉਸ ਤੋਂ ਬਾਅਦ ਜਦੋਂ ਕੱਲ ਹਾਲਾਤ ਬਾਰਡਰਾਂ ਦੇ ਉੱਪਰ ਵਿਗੜ ਗਏ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਹੈਲਥ ਅਫੀਸ਼ੀਅਲਸ ਨੂੰ ਸਖਤ ਦਾਇਰਤਾ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ ਕਿ ਕਿਸਾਨ ਵੀਰਾਂ ਨੂੰ ਉਹਨਾਂ ਨੂੰ ਪੂਰਾ ਫੈਸਿਲਿਟੇਟ ਕੀਤਾ ਜਾਵੇ ਉਹਨਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਆਵੇ ਜੇ ਕੋਈ ਫਟੜ ਹੋ ਜਾਂਦਾ ਤਾਂ ਉਹਦਾ ਪੂਰਾ ਖਿਆਲ ਹੈ ਜਿਹੜਾ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਰੱਖਿਆ ਜਾਵੇ ਪੰਜਾਬ ਸਰਕਾਰ ਤਾਂ ਇਹੀ ਕੰਮ ਕਰ ਸਕਦੀ ਹੁਣ ਆਪਦੀ ਟੈਰੀਟਰੀ ਦੇ ਅੰਦਰ ਵੜਨ ਦੇਣਾ ਜਾਂ ਨਹੀਂ ਵੜਨ ਦੇਣਾ ਇਹ ਤਾਂ ਹਰਿਆਣਾ ਦਾ ਡਿਸੀਜਨ ਹੈ ਜੋ ਕਿ ਗਲਤ ਹੈ ਉਹਨਾਂ ਦਾ ਇਸ ਤਰੀਕੇ ਨਾਲ ਜਿਹੜੇ ਬੈਰੀਕੇਡ ਨੇ ਇਸ ਤਰੀਕੇ ਨਾਲ ਹੱਦਾਂ ਨੇ ਜਿਹੜੀਆਂ ਸੀਲ ਨਹੀਂ ਕਰਨੀਆਂ ਚਾਹੀਦੀ ਸੀ ਜਾਂ ਤੁਸੀਂ ਟੈਰੀਟਰੀ ਦੀ ਗੱਲ ਕੀਤੀ ਹੈ ਹਰਿਆਣਾ ਪੁਲਿਸ ਵੱਲੋਂ ਆਸੂ ਗਿਆ